ਤੇਰਾ ਤਾਂ ਬ੍ਰਹਮਾ ਨੇ ਅੰਤ ਨਾ ਬਈ ਪਾਇਆ, ਮਹਿਮਾ ਨਾ ਤੇਰੀ ਵੇਦ ਜਾਣਦੇ। ਤੇਰਾ ਬ੍ਰਹਮਾ ਨੇ ਅੰਤ ਨਾ ਪਾਇਆ, ਮਹਿਮਾ ਨਾ ਤੇਰੀ ਵੇਦ ਜਾਣਦੇ।
ਤੇਰਾ ਬ੍ਰਹਮਾ ਨੇ ਅੰਤ ਨਾ ਪਾਇਆ, ਮਹਿਮਾ ਨਾ ਤੇਰੀ ਵੇਦ ਜਾਣਦੇ। ਤੇਰਾ ਬ੍ਰਹਮਾ ਨੇ ਅੰਤ ਨਾ ਪਾਇਆ, ਮਹਿਮਾ ਨਾ ਤੇਰੀ ਵੇਦ ਜਾਣਦੇ।
ਵਾਹ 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 ਜੀ ਵਾਹ।
ਬ੍ਰਹਮਾ ਨੇ ਅੰਤ ਨਾ ਪਾਇਆ, ਮਹਿਮਾ ਨਾ ਤੇਰੀ ਵੇਦ ਜਾਣਦੇ। ਤੇਰਾ ਬ੍ਰਹਮਾ ਨੇ ਅੰਤ ਨਾ ਪਾਇਆ, ਮਹਿਮਾ ਨਾ ਤੇਰੀ ਵੇਦ ਜਾਣਦੇ।
ਮਹਿਮਾ ਤੇਰੀ ਨਾ ਵੇਦ ਜਾਣਦੇ, ਮਹਿਮਾ ਤੇਰੀ ਨਾ ਵੇਦ ਜਾਣਦੇ।
ਮਹਿਮਾ ਤੇਰੀ ਨਾ ਵੇਦ ਜਾਣਦੇ, ਮਹਿਮਾ ਤੇਰੀ ਨਾ ਵੇਦ ਜਾਣਦੇ। ਮਹਿਮਾ ਤੇਰੀ ਨਾ ਵੇਦ ਜਾਣਦੇ, ਮਹਿਮਾ ਤੇਰੀ ਨਾ ਵੇਦ ਜਾਣਦੇ।
ਤੇਰਾ ਬ੍ਰਹਮਾ ਨੇ ਅੰਤ ਨਾ ਪਾਇਆ ਜੀ, ਮਹਿਮਾ ਨਾ ਤੇਰੀ ਵੇਦ। ਬ੍ਰਹਮਾ ਨੇ ਅੰਤ ਨਾ ਪਾਇਆ, ਮਹਿਮਾ ਨਾ ਤੇਰੀ ਵੇਦ ਜਾਣਦੇ।
ਤੇਰਾ ਬ੍ਰਹਮਾ ਨੇ ਅੰਤ ਨਾ ਪਾਇਆ, ਮਹਿਮਾ ਨਾ ਤੇਰੀ ਵੇਦ ਜਾਣਦੇ। ਤੇਰਾ ਬ੍ਰਹਮਾ ਨੇ ਅੰਤ ਨਾ ਪਾਇਆ, ਮਹਿਮਾ ਨਾ ਤੇਰੀ ਵੇਦ ਜਾਣਦੇ। ਤੇਰਾ ਬ੍ਰਹਮਾ ਨੇ ਅੰਤ ਨਾ ਪਾਇਆ, ਮਹਿਮਾ ਨਾ ਤੇਰੀ ਵੇਦ ਜਾਣਦੇ। ਤੇਰਾ ਬ੍ਰਹਮਾ ਨੇ ਅੰਤ ਨਾ ਪਾਇਆ, ਮਹਿਮਾ ਨਾ ਤੇਰੀ ਵੇਦ ਜਾਣਦੇ।
ਅੰਤ ਨ ਪਾਵਤ ਦੇਵ ਸਭੈ ਮੁਨ ਇੰਦਰ ਮਹਾ ਸ਼ਿਵ ਜੋਗ।
ਮੁਨ ਇੰਦਰ ਮਹਾਦੇਵ ਜੋਗ ਕਰੀ,
ਪੁਨ ਵੇਦ ਬਰੰਚ ਵਿਚਾਰ, ਹਰ ਜਾਪ ਨ ਛਾਡੋ ਏਕ ਕਰੀ।
ਹਰ ਜਾਪ ਨ ਛਾਡਿਓ ਏਕ ਕਰੀ।
ਮਥੁਰਾ ਜਨ ਕੋ ਪ੍ਰਭ ਦੀਨ ਦਿਆਲ ਹੈ, ਸੰਗਤ ਸ੍ਰਿਸ਼ਟ ਨਿਹਾਲ।
ਵਿੱਚ।
ਕੱਪੜਾ ਪਾ ਕੇ ਬਸ ਇਹ ਕਹਿ ਲਓ ਵੀ ਵਧੀਆ ਕਿਸੇ ਦੇ ਸੁੰਦਰ ਸੋਹਣੇ ਬਸਤਰ ਪਾਏ ਹੋਣ, ਉਹਨੂੰ ਤੁਸੀਂ ਕਹੋ ਵੀ ਸੇਵਾ ਕਰ ਲੈ ਜਾਂ ਝਾੜੂ ਮਾਰ ਲੈ ਜਾਂ ਬਰਤਨ ਸਾਫ਼ ਕਰ ਦੇ, ਤੇ ਫਿਰ ਉਹ ਮਨੁੱਖ ਸੋਚੂਗਾ ਜੇ ਮੈਂ ਝਾੜੂ ਮਾਰਿਆ ਗਰਦ ਉੱਡ ਕੇ ਮੇਰੇ ਕੱਪੜਿਆਂ ਤੇ ਪੈ ਜੂਗੀ, ਟੁੱਟ ਗਈ ਨਾ ਬਿਰਤੀ, ਇੱਥੇ ਹੀ ਜੁੜ ਗਈ। ਪਰ ਚੱਲ ਇੱਥੇ ਹਰ ਮਿਲਣ ਕੋ ਵਿੱਚੇ ਅਟਕਿਓ ਚੀਤ, ਜਿਹਨੂੰ ਮਿਲਣ ਜਾਣਾ ਸੀ ਉਹ ਵਿਚਾਲੇ ਹੀ ਕੰਮ ਰਹਿ ਗਿਆ। ਉਹ ਸੋਚਦਾ ਜੇ ਮੈਂ ਝਾੜੂ ਮਾਰਿਆ ਗਰਦ ਉੱਡ ਕੇ ਮੇਰੇ ਕੱਪੜਿਆਂ ਤੇ ਪੈ ਜੂ, ਕੱਪੜੇ ਖਰਾਬ ਹੋ ਜਾਣਗੇ, ਤੇ ਤੁਰਨਾ ਸੀ ਗਾਹਾਂ ਨੂੰ ਤੇ ਉਹ ਗਰਦ ਨੇ ਉੱਥੇ ਰੋਕ ਕੇ ਰੱਖ ਦਿੱਤਾ। ਹੁਣ ਜੇ ਉਹ ਬਸਤਰ ਸਾਫ਼ ਬਰਤਨ ਸਾਫ਼ ਕਰੂਗਾ ਗੁਰੂ ਦੇ ਘਰ ਦੇ, ਕੌਲੀਆਂ ਗਲਾਸ ਮਾਂਜੂਗਾ, ਤਾਂ ਉਹਨਾਂ ਨੂੰ ਸਾਂਭ ਸਾਂਭ ਕੇ ਬੈਠੂਗਾ, ਕਿਤੇ ਇੱਧਰੋਂ ਲਿਬੜੇ ਕਿਤੇ ਇੱਧਰੋਂ ਲਿਬੜੇ। ਮਹਾਰਾਜ ਜੀ ਕਹਿੰਦੇ ਇੱਕ ਬੰਧਨ ਹੈ, ਹੋਰ ਕੋਈ ਗੱਲ ਨਹੀਂ ਹੈ। ਹੋਰ ਇਹ ਨਹੀਂ ਹੈ ਵੀ ਜੇ ਜਰੀਦਾਰ ਬਸਤਰ ਪਾਏ ਉਹਨਾਂ 'ਚ ਪਰਮਾਤਮਾ ਨਹੀਂ ਮਿਲਦਾ, ਮਿਲੂਗਾ। ਪਰਮਾਤਮਾ ਤੇ ਜਿਹੜਾ ਨਾ ਆਤਮਾ ਦਾ ਮਿਲਾਪ ਹੁੰਦਾ, ਨਾ ਕਿ ਸਰੀਰ ਦਾ ਨਾ ਕੱਪੜਿਆਂ ਦਾ ਮਿਲਾਪ ਹੁੰਦਾ। ਜੇ ਉੱਪਰੋਂ ਵਧੀਆ ਕੱਪੜੇ ਪਾ ਲਏ ਵੀ ਤਾਂ ਹੀ ਮਿਲਾਪ ਹੋਊਗਾ, ਨਹੀਂ ਵੀ ਜੇ ਨਗਨ ਰਹਿ ਗਿਆ ਤਾਂ ਪਰਮਾਤਮਾ ਦੀ ਪ੍ਰਾਪਤੀ ਹੋਊ। ਮਹਾਰਾਜ ਜੀ ਕਹਿਣ ਲੱਗੇ ਇਹ ਗੱਲ ਨਹੀਂ ਹੈ, ਗੱਲ ਤਾਂ ਇਹ ਹੈ ਵੀ ਜਦੋਂ ਇਹ ਭਾਵਨਾ ਬੱਝ ਗਈ ਵੀ ਮੈਂ ਤਾਂ ਸਿੱਧਾ ਪਰਮਾਤਮਾ ਨੂੰ ਮਿਲਣਾ ਹੈ, ਤੇ ਫਿਰ ਉਹ ਰੱਬ ਮਿਲ ਜਾਂਦਾ ਹੈ। ਰਾਜਾ ਕੋਈ ਬਾਹਰ ਗਿਆ, ਬੜੀ ਦੂਰ ਗਿਆ। ਰਾਜੇ ਨੇ ਸਾਰੇ ਪਰਿਵਾਰ ਨੂੰ ਇਕੱਠੇ ਕਰਕੇ ਆਖਿਆ ਮੈਨੂੰ ਸੱਤ ਅੱਠ ਮਹੀਨੇ ਸ਼ਾਇਦ ਸਾਲ ਹੀ ਲੱਗ ਜਾਵੇ, ਇੱਕ ਸਾਲ ਲੱਗ ਜਾਣਾ ਮੈਨੂੰ, ਤੁਸੀਂ ਰਾਜ ਭਾਗ ਦਾ ਕੰਮ ਸਾਂਭਿਓ, ਬੜੀ ਜ਼ਿੰਮੇਵਾਰੀ ਨਾਲ ਤਨਦੇਹੀ ਨਾਲ ਨਿਭਾਇਓ। ਕਹਿਣ ਲੱਗੇ ਜੀ ਠੀਕ ਹੈ। ਰਾਜੇ ਨੇ ਆਪਣਾ ਕਾਰ ਵਿਹਾਰ ਜਿਹੜਾ ਜਾ ਕੇ ਕੀਤਾ, ਚਿੱਠੀ ਲਿਖ ਦਿੱਤੀ ਇੱਕ ਪਹਿਲਾਂ। ਜਦੋਂ ਆਪਣੇ ਮਹਿਲਾਂ ਨੂੰ ਚਿੱਠੀ ਲਿਖ ਦਿੱਤੀ, ਰਾਣੀਆਂ ਦਾ ਨਾਂ, ਅੱਡ ਅੱਡ ਰਾਣੀਆਂ ਦਾ ਨਾਂ ਲਿਖਤਾ, ਰਾਜੇ ਜਿਹੜੇ ਵਜ਼ੀਰ ਸੀ, ਮੰਤਰੀ ਸੀ, ਸਿਪਾਹੀਆਂ ਤੇ ਕਰੋ ਨੇ ਸਾਰਾ ਕੁਝ ਲਿਖ ਦਿੱਤਾ ਵੀ ਮੈਨੂੰ ਇਹ ਦੱਸ ਦਿਓ, ਲਿਖ ਕੇ ਵੱਖੋ ਵੱਖਰੀਆਂ ਚਿੱਠੀਆਂ ਭੇਜ ਦਿਓ ਵੀ ਤੁਹਾਨੂੰ ਕਿਹੜੀ ਕਿਹੜੀ ਚੀਜ਼ ਦੀ ਲੋੜ ਹੈ।
ਕਿਉਂਕਿ ਆਪਾਂ ਇੱਥੇ ਹੀ ਅਰਜ਼ ਕਰ ਰਹੇ ਹਾਂ ਵੀ ਬਿਰਤੀ ਮਨੁੱਖ ਦੀ ਕਿਹੋ ਜਿਹੀ ਹੁੰਦੀ ਹੈ। ਬਿਰਤੀ ਉੱਚੀ ਹੋਵੇ ਤੇ ਕੱਪੜੇ ਪਾਟੇ ਹੋਣ, ਬਿਰਤੀ ਉੱਚੀ ਹੋਵੇ ਪਰਮਾਤਮਾ ਮਿਲ ਜਾਂਦਾ ਹੈ। ਤੇ ਬਸਤਰ ਵਧੀਆ ਪਾਏ ਹੋਣ, ਅੱਜ ਗੁਰੂ ਘਰਾਂ ਦੇ ਵਿੱਚ ਬੜਿਆਂ ਵਿੱਚ ਲਿਖ ਕੇ ਲਾਇਆ ਹੁੰਦਾ, ਸਾਦੇ ਬਸਤਰ ਪਾ ਕੇ ਆਓ ਜੀ, ਇਸ ਤਰ੍ਹਾਂ ਕਰੋ ਜੀ, ਮੋਬਾਇਲ ਨਾ ਲੈ ਕੇ ਆਓ ਜੀ, ਉਹ ਨਾ ਕਰੋ ਜੀ। ਹੁਣ ਮੋਬਾਇਲ ਬੰਦ ਕਰਕੇ ਆ ਗਏ ਤੇ ਬਿਰਤੀ ਕਿਤੇ ਹੋਰ ਫਿਰਦੀ ਹੋਈ ਤੇ ਫਿਰ ਵੀ ਮਹਾਰਾਜ ਕਹਿਣ ਲੱਗੇ ਚੰਗੀ ਗੱਲ ਨਹੀਂ ਹੈ। ਬਸਤਰ ਜਿਹੜੇ ਆ ਉਹ ਪੁਰਾਣੇ ਪਾ ਕੇ, ਪਾਟੇ ਪਾ ਕੇ ਆ ਗਏ ਤੇ ਮਨ ਅੰਦਰ ਭੜਕਣਾ ਲੱਗੀ ਹੋਈ ਹੈ। ਮਹਾਰਾਜ ਕਹਿਣ ਲੱਗੇ ਫਿਰ ਵੀ ਗੱਲ ਨਹੀਂ ਬਣਦੀ ਹੈ। ਇਸ ਕਰਕੇ ਗੱਲ ਕੇਵਲ ਤੇ ਕੇਵਲ ਮਨ ਦੀ ਹੈ। ਮਨ ਜੀਤੇ ਜੱਗ ਜੀਤ। ਮਹਾਰਾਜ ਕਹਿੰਦੇ ਜਿਹੜੀ ਹੈ ਨਾ ਉਹ ਸੇਵਾ ਸਿਮਰਨ ਕਰਨੀ ਹੈ, ਉਹ ਮਨ ਨੂੰ ਅੱਗੇ ਲਾ ਕੇ ਕਰਨੀ ਹੈ। ਇਸ ਕਰਕੇ ਰਾਜੇ ਨੇ ਚਲੋ ਚਿੱਠੀਆਂ ਭੇਜ ਦਿੱਤੀਆਂ ਸਾਰੀਆਂ ਅੱਡੋ ਅੱਡੀ, ਸਾਰੇ ਨੇ ਚਿੱਠੀਆਂ ਪੜ੍ਹੀਆਂ, ਸਾਡੀ ਸਰਕਾਰ ਆ ਰਹੀ ਹੈ, ਸਾਡਾ ਰਾਜਾ ਆ ਰਿਹਾ ਹੈ, ਬਈ ਉਹ ਜਿਹੜਾ ਨਾ ਆਪਾਂ ਕੀ ਕੀ ਮੰਗਾਈਏ। ਭਾਵਨਾ ਜਿਹੋ ਜਿਹੀ ਸੀ ਉਹਨਾਂ ਦੀ ਬਿਰਤੀ ਸੀ, ਉਹਨਾਂ ਨੇ ਚਿੱਠੀਆਂ ਤੇ ਲਿਖ ਦਿੱਤਾ। ਕਿਸੇ ਲਿਖਤਾ ਮੈਨੂੰ ਸੋਹਣੇ ਗਹਿਣੇ ਲਿਆ ਦਿਓ, ਕਿਸੇ ਲਿਖਤਾ ਮੈਨੂੰ ਸੋਹਣੇ ਬਸਤਰ ਲਿਆ ਦਿਓ, ਕਿਸੇ ਨੇ ਲਿਖ ਦਿੱਤਾ ਸਾਨੂੰ ਸੋਹਣੇ ਭਾਂਡੇ ਲਿਆ ਦਿਓ। ਜਿਵੇਂ ਜਿਵੇਂ ਭਾਵਨਾ ਸੀ ਸਭ ਨੇ ਅੱਡੋ ਅੱਡੀ ਉਹਨਾਂ ਨੇ ਚਿੱਠੀਆਂ ਲਿਖ ਕੇ ਭੇਜ ਦਿੱਤਾ। ਇੱਕ ਰਾਣੀ ਸੀ ਰਾਜੇ ਦੀ, ਸਭ ਤੋਂ ਵੱਡੀ ਰਾਣੀ ਸੀ, ਉਹਨੇ ਚਿੱਠੀ ਤਾਂ ਲਿਆਂਦੀ, ਉਹਦੇ ਤੇ ਕੱਲੀ ਐਸ ਲਿਖ ਕੇ ਭੇਜ ਦਿੱਤਾ, ਬਸ ਹੋਰ ਨਹੀਂ ਕੁਝ ਚਾਹੀਦਾ। ਰਾਜੇ ਦੇ ਸਭ ਦੇ ਪੱਤਰਕਾਰ ਪੜ੍ਹੀਆਂ ਜਿਹੜੀਆਂ ਦੇਖੀਆਂ, ਇਹਨੇ ਆਹ ਮੰਗਾਏ, ਇਹਨੇ ਆਹ ਮੰਗਾਏ, ਮੇਰੀ ਰਾਣੀ ਸਭ ਤੋਂ ਵੱਡੀ ਹੈ, ਉਹਨੇ ਕੱਲੀ ਕੇਵਲ ਐਸ ਲਿਖ ਕੇ ਭੇਜਿਆ, ਇਹਦਾ ਕੀ ਭਾਵ ਹੋਇਆ? ਪੜ੍ਹਦਾ ਪੜ੍ਹਦਾ ਦੇਖਦਾ ਹੈ, ਸਭ ਵਾਸਤੇ ਸਮਾਨ ਲੈ ਕੇ ਪੈਕ ਕਰਕੇ ਉਹਦੇ ਵਿੱਚ ਪਰਚੀ ਪਾ ਦਿੱਤੀ, ਆ ਰਾਣੀ ਦੀ ਹੈ, ਆਹ ਰਾਣੀ ਦੀ ਹੈ, ਆਹ ਵਜ਼ੀਰ ਦੀ ਹੈ, ਸਿਪਾਹੀ ਦੀ ਹੈ, ਸਾਰਾ ਕੁਝ ਭੇਜ ਦਿੱਤਾ। ਉਹ ਕੱਲੀ ਚਿੱਠੀ ਰਾਜੇ ਨੇ ਆਪਣੀ ਜੇਬ ਵਿੱਚ ਪਾ ਲਈ। ਚਲੋ ਰਾਜਾ ਮੁੜਿਆ ਆਪਣੇ ਘਰ ਦੇ ਵਿੱਚ। ਜਦੋਂ ਘਰ ਦੇ ਵਿੱਚ ਮੁੜਿਆ, ਸਾਰੇ ਵਜ਼ੀਰਾਂ ਨੇ, ਅਹਿਲਕਾਰਾਂ ਨੇ, ਮੰਤਰੀਆਂ ਨੇ, ਰਾਣੀਆਂ ਨੇ ਸਵਾਗਤ ਕੀਤਾ ਵੀ ਸਾਡੀ ਸਰਕਾਰ ਆਈ ਹੈ, ਰਾਜਾ ਆ ਰਿਹਾ ਹੈ, ਰਾਜਾ ਪਰਜਾ ਦਾ ਪਤੀ ਹੁੰਦਾ। ਉਹ ਸਾਰਿਆਂ ਨੂੰ ਮਿਲ ਕੇ ਇਸ ਤਰ੍ਹਾਂ ਜਾਂਦਾ ਜਾਂਦਾ ਹੀ ਬਸ ਹੱਥ ਖੜਾ ਕਰਦਾ ਹੈ, ਸਤਿ ਸ੍ਰੀ ਅਕਾਲ ਮੰਨਦਾ ਕਿਸੇ ਦੀ, ਕਿਵੇਂ ਕਰਦਾ ਹੈ। ਉਸ ਰਾਣੀ ਦੇ ਮਹਿਲਾਂ ਵਿੱਚ ਚਲੇ ਗਿਆ ਜਿਹੜੀ ਰਾਣੀ ਨੇ ਕੇਵਲ ਐਸ ਲਿਖ ਕੇ ਭੇਜਿਆ ਸੀ। ਜਿਹੜਾ ਉਹ ਲੱਗਿਆ ਦਰਬਾਰ ਲੱਗਿਆ, ਪੁੱਛਿਆ ਰਾਜੇ ਨੇ, ਸਭ ਨੇ ਆਹ ਵਸਤੂਆਂ ਮੰਗੀਆਂ, ਆਹ ਆਹ ਵਸਤੂਆਂ ਮੰਗੀਆਂ, ਤੇ ਰਾਣੀ ਤੈਂ ਕੁਝ ਮੰਗਿਆ ਨਹੀਂ, ਤੈਂ ਕੱਲੀ ਐਸ ਲਿਖ ਕੇ ਭੇਜ ਦਿੱਤਾ। ਰਾਜਨ, ਇਹ ਵਸਤੂਆਂ ਤਾਂ ਝੂਠੀਆਂ ਨੇ ਸਾਰੀਆਂ, ਕਿੰਨੇ ਕੁ ਚਿਰ ਵਾਸਤੇ ਚੱਲਣਗੀਆਂ? ਸਾਲ, ਦੋ ਸਾਲ, ਪੰਜ ਸਾਲ, ਦਸ ਸਾਲ, ਵੀਹ ਸਾਲ ਕਹਿ ਲਓ।
ਪਰ ਮੈਂ ਇਹ ਵਸਤੂਆਂ ਝੂਠੀਆਂ ਸਮਝ ਕੇ, ਨਾਸਵੰਤਤਾ ਸਮਝ ਕੇ, ਗੁਰੂ ਅਰਜਨ ਦੇਵ ਮਹਾਰਾਜ ਜੀ ਲਿਖੇ ਨੇ, ਮਿੱਥਿਆ ਤਨ ਧਨ ਕੁਟੰਬ ਸਬਾਇਆ। ਕਹਿੰਦੇ ਮਿੱਥਿਆ ਤੋਂ ਭਾਵ ਇਹ ਵਸਤੂਆਂ ਕੰਮ ਆਉਣ। ਮਿੱਥਿਆ ਤਨ, ਤਨ ਸਰੀਰ, ਮਿੱਥਿਆ ਤਨ ਧਨ, ਧਨ ਪੈਸਾ, ਕੁਟੰਬ ਨਾਮ ਪਰਿਵਾਰ ਦਾ ਹੈ। ਕਹਿੰਦੇ ਇਹ ਸਭ ਜਿਹੜਾ ਨਾ ਇਹ ਮਿੱਥਿਆ ਹੈ, ਇਹ ਭਾਵ ਕੰਮ ਆਉਣ ਵਾਲੀ ਚੀਜ਼ ਨਹੀਂ ਹੈ। ਕੰਮ ਆਉਣ ਵਾਲੀ ਕੀ ਹੈ? ਪਰਮਾਤਮਾ ਦਾ ਨਾਮ ਹੈ। ਰਾਜਨ ਮੈਂ ਆਖਿਆ ਇਹ ਤਾਂ ਵਸਤੂਆਂ ਝੂਠੀਆਂ ਨੇ, ਮੈਨੂੰ ਤਾਂ ਸਰਕਾਰ ਦੀ ਲੋੜ ਹੈ, ਇਕੱਲੀ ਰਾਜੇ ਦੀ ਲੋੜ ਹੈ। ਕੌਣ ਰਾਜਾ? ਕੌਣ? ਪਰਮਾਤਮਾ ਰੂਪ ਰਾਜਾ ਹੈ। ਤੇ ਜਿਹਨੇ ਇਹ ਭਾਵਨਾ ਬਣਾ ਲਈ ਵੀ ਹਾਂ ਸਾਨੂੰ ਤਾਂ ਕੇਵਲ ਤੇ ਕੇਵਲ ਇੱਕ ਰੱਬ ਦੀ ਲੋੜ ਹੈ। ਹੁਣ ਜਿਹੜਾ ਭਾਈ ਲਾਲੇ ਦੇ ਪਰਿਵਾਰ ਬੜਾ ਹੈ, ਮਾਤਾ ਹੈ, ਪਿਤਾ ਹੈ, ਸਾਰੇ ਰਿਸ਼ਤੇਦਾਰ ਸਾਕ ਸੰਬੰਧੀ ਹੈ, ਧਨ ਪਦਾਰਥ ਬੜਾ, ਘਰ ਦੇ ਵਿੱਚ ਬੜਾ ਵੱਡਾ ਮਹਿਲ ਬਣਿਆ ਹੋਇਆ ਹੈ, ਸੋਨੇ ਦੀ ਜਿਹੜੇ ਉਹ ਤਾਰਾਂ ਵਾਲੇ ਜਰੀਦਾਰ ਬਸਤਰ ਪਾਏ ਹੋਏ ਸੀ, ਵਧੀਆ ਜੁੱਤੀ ਪਾਈ ਸੀ, ਨੌਕਰ ਚਾਕਰ ਖੜੇ ਸੀ ਹੱਥ ਬੰਨ੍ਹ ਕੇ, ਪਰ ਪ੍ਰਮਾਤਮਾ ਦੇ ਨਾਮ ਦਾ ਰੰਗ ਲੱਗ ਗਿਆ ਤੇ ਅੱਜ ਉਹ ਰਸ ਆਵੇ ਇਹ ਰਸ ਨਹੀਂ ਭਾਵੈ। ਜਿਹੜਾ ਦੁਨੀਆ ਦਾ ਰਸ ਜਦੋਂ ਆ ਗਿਆ ਉਹਨੂੰ ਪਰਮਾਤਮਾ ਦਾ ਰਸ ਚੰਗਾ ਨਹੀਂ ਲੱਗਣਾ। ਜਿਹਨੂੰ ਪਰਮਾਤਮਾ ਦੇ ਨਾਮ ਦਾ ਰਸ ਆ ਗਿਆ ਉਹਨੂੰ ਦੁਨੀਆ ਦੀਆਂ ਵਸਤੂਆਂ ਜਿੰਨੀਆਂ ਮਰਜ਼ੀ ਮਹਿੰਗੀਆਂ ਤੋਂ ਮਹਿੰਗੀਆਂ ਲਿਆ ਕੇ ਧਰ ਦਿਓ, ਉਹ ਸਾਰੀਆਂ ਫਿੱਕੀਆਂ ਲੱਗਣਗੀਆਂ। ਹੁਣ ਜਿਹੜਾ ਸੀ ਨਾ ਭਾਈ ਲਾਲਾ, ਉਹ ਛੱਡ ਦਿੱਤੇ ਰਸ, ਉਹਨੂੰ ਪਰਮਾਤਮਾ ਦੇ ਨਾਮ ਦਾ ਰਸ ਆ ਗਿਆ, ਸੇਵਾ ਦਾ ਰਸ ਆ ਗਿਆ। ਜਿਹਨੂੰ ਸੇਵਾ ਦਾ ਰਸ ਆ ਜੇ, ਨਾਮ ਦਾ ਰਸ, ਉਹ ਖਾਣਾ ਵੀ ਭੁੱਲ ਜਾਂਦਾ ਹੈ। ਬੈਰਾਗੀ ਪੁਰਸ਼ਾਂ ਦੀਆਂ ਵੈਸੇ ਨੌ ਨਿਸ਼ਾਨੀਆਂ ਲਿਖੀਆਂ ਨੇ ਵਿਦਵਾਨਾਂ ਨੇ। ਘੱਟ ਸੌਣਾ, ਘੱਟ ਬੋਲਣਾ, ਕਿਸੇ ਨਾਲ ਘੱਟ ਬੋਲਣਾ, ਤੇ ਉਹਨਾਂ ਦਾ ਜਿਹੜਾ ਉਹ ਘੱਟ ਸੌਣਾ, ਅਲਪਹਾਰ ਸੁਲਪ ਸੀ ਨਿੰਦਰਾ। ਜਿਹੜਾ ਉਹਨਾਂ ਨੇ ਭੋਜਨ ਛਕਣਾ ਉਹ ਵੀ ਬਸ ਭੋਜਨ ਛਕਣਾ ਕਾਹਦੇ ਵਾਸਤੇ ਹੈ? ਇਸ ਤਨ ਨੂੰ ਜਿਉਂਦਾ ਰੱਖਣ ਵਾਸਤੇ, ਰਸਾਂ ਕਸਾਂ ਵਾਸਤੇ ਨਹੀਂ, ਸਰੀਰ ਨੂੰ ਜਿਉਂਦਾ ਰੱਖਣ ਵਾਸਤੇ। ਮਹਾਰਾਜ ਕਹਿੰਦੇ ਦੋ ਹੀ ਚੀਜ਼ਾਂ ਨਾਲ ਸਰੀਰ ਚੱਲਦਾ ਹੈ, ਬਾਕੀ ਤਾਂ ਦੇਖੋ ਫਿਰ ਮਨੁੱਖ ਕਿੰਨਾ ਕੁਝ ਖਾ ਕੇ ਤੇ ਫਿਰ ਉਹ ਜਿਹਾ ਦੁੱਖ ਵੀ ਅੱਜ ਕਿੰਨੇ ਭੋਗਦਾ ਹੈ। ਕਹਿੰਦੇ ਸਰੀਰ ਦੋ ਚੀਜ਼ਾਂ ਨਾਲ ਚੱਲਦਾ। ਬਾਬਾ ਜੀ ਕਹਿੰਦੇ ਇਹ ਸਰੀਰ ਕਾਹਦੇ ਨਾਲ? ਵੀ ਇੱਕ ਤਾਂ ਪਾਣੀ ਨਾਲ ਤੇ ਇੱਕ ਅੰਨ ਨਾਲ। ਚੱਲੈ ਪਾਣੀ ਅੰਨ। ਕਹਿੰਦੇ ਦੋ ਚੀਜ਼ਾਂ ਨਾਲ ਸਰੀਰ ਚੱਲਦਾ, ਇੱਕ ਤਾਂ ਪਾਣੀ ਬੜਾ ਜ਼ਰੂਰੀ ਹੈ ਸਰੀਰ ਵਾਸਤੇ, ਇੱਕ ਅੰਨ, ਅੰਨਮਈ ਕੋਸ਼ ਜਿਹੜਾ ਸਰੀਰ ਹੈ, ਪ੍ਰਾਣਮਈ ਕੋਸ਼ ਹੈ। ਮਹਾਰਾਜ ਕਹਿਣ ਲੱਗੇ ਜਿਹੜਾ ਨਾ ਉਹ ਭੋਜਨ ਜਿਹੜੇ ਛਕਦੇ ਨੇ, ਉਹ ਕਹਿੰਦੇ ਸਾਡੇ ਪ੍ਰਾਣ ਚੱਲਦੇ ਰਹਿਣ ਬਸ। ਇਸ ਕਰਕੇ ਜਿਹੜੇ ਰੱਬ ਦੇ ਫਕੀਰ ਆ, ਥੋੜਾ ਬਹੁਤਾ ਭੋਜਨ ਕਿਤੇ ਹੀ ਛਕਣਾ, ਕਈ ਕਈ ਦਿਨ ਉਹਨਾਂ ਨੇ ਭੋਜਨ ਛਕਣਾ। ਜਿਵੇਂ ਸੰਤ ਅਤਰ ਸਿੰਘ ਮਹਾਰਾਜ ਜੀ ਚਾਲੀ ਦਿਨ ਬੈਠ ਕੇ ਚੌਂਕੜਾ ਮਾਰ ਲਿਆ, ਕਿੱਥੇ? ਕੱਲਰ ਕਨੋਹੇ ਦੇ ਵਿੱਚ।
ਮਹਾਂਪੁਰਖਾਂ ਦੇ ਕੋਲੇ ਮਾਤਾ ਭਾਗ ਭਰੀ ਭਾਈ ਵਜ਼ੀਰ ਸਿੰਘ ਜੀ ਸੇਵਾ ਕਰਦੇ ਨੇ। ਪੁੱਛਿਆ, ਮਹਾਂਪੁਰਖੋ ਛਕਿਆ ਕੀ ਕਰੋਗੇ? ਕਹਿੰਦੇ ਇੱਕ ਦਾਲ ਦੀ ਕੌਲੀ ਛੋਟੀ ਜੀ ਇੱਥੇ ਆ ਇੱਕ ਪਾਸੇ ਰੱਖ ਦਿੱਤੀ, ਇੱਛਾ ਹੋਈ ਛਕ ਲਿਆ ਕਰਾਂਗੇ, ਤੇ ਨਹੀਂ ਫਿਰ ਤੁਸੀਂ ਅਗਲੇ ਦਿਨ ਲੈ ਕੇ ਚੱਕ ਕੇ ਅਗਲੇ ਦਿਨ ਹੋਰ ਰੱਖ ਗਏ। ਕਈ ਕਈ ਦਿਨ ਉਹ ਕੌਲੀਆਂ ਇਸੇ ਤਰ੍ਹਾਂ ਚੱਕ ਕੇ ਜਾਂਦੇ, ਕੁਛ ਨਹੀਂ ਸੀ ਛਕਦੇ। ਕੋਲ ਦੀ ਇੱਕ ਪਾਣੀ ਦਾ ਸੋਮਾ ਵਗਦਾ ਸੀ, ਇੱਕ ਘੁੱਟ ਭਰ ਕੇ ਬਸ ਗੁਜ਼ਾਰਾ ਕਰਦੇ। ਫਿਰ ਕਿਹੋ ਜਿਹਾ ਹੋ ਗਿਆ? ਤਨ ਸੁੱਕਾ ਪਿੰਜਰ ਥੀਆ, ਤਲੀਆਂ ਖੁੱਡੈ ਕਾਗ, ਅਜੇ ਸੁ ਰੱਬ ਨਾ ਬਹੁੜਿਓ ਦੇਖ ਬੰਦੇ ਦੇ ਭਾਗ।
ਭਾਗ
ਮਹਾਰਾਜ ਕਹਿੰਦੇ ਇੱਕ ਵਿਘਨ ਹੈ ਵੀ, ਤੇ ਦੋ ਹੀ ਚੀਜ਼ਾਂ, ਇੱਕ ਅੰਨ ਤੇ ਇੱਕ ਪਾਣੀ ਦੇ ਨਾਲ ਸਰੀਰ ਜਿਹੜਾ ਉਹ ਚੱਲਦਾ ਹੈ। ਤੇ ਬਸ ਉਹ ਜਾਂਦਾ ਜਾਂਦਾ ਹੀ ਹੱਥ ਉੱਤੇ ਭੋਜਨ ਰੱਖ ਲੈਂਦਾ ਭਾਈ ਲਾਲਾ, ਤੇ ਤੁਰਿਆ ਜਾਂਦਾ ਜਾਂਦਾ ਹੀ ਛਕਦਾ ਹੈ, ਤੇ ਨਾਲ ਨਾਲ ਜਾਂਦਾ ਪ੍ਰਮਾਤਮਾ ਦੀ ਬੰਦਗੀ ਕਰਦਾ ਜਾਂਦਾ। ਕਹਿੰਦਾ ਸੱਚੇ ਪਾਤਸ਼ਾਹ ਕਿਰਪਾ ਕਰਿਓ, ਮੇਰੇ ਔਗਣ ਨਾ ਦੇਖਿਓ। ਪਹਿਲਾਂ ਜਿਹੜੀ ਲੰਘ ਗਈ ਅੱਗੇ ਸਮਝ ਚੱਲੀ ਨੰਦ ਲਾਲਾ, ਪਾਛੇ ਜੋ ਬੀਤੀ ਸੋ ਬੀਤੀ, ਪਿਛਲੀ ਤਾਂ ਬੀਤ ਗਈ, ਅੱਗੇ ਵਾਸਤੇ ਕਿਰਪਾ ਕਰਿਓ ਸੱਚੇ ਪਾਤਸ਼ਾਹ।
ਸੋ ਬੀਤੀ।
ਭਾਈ ਲਾਲਾ ਕਹਿੰਦਾ, ਚਰਨਾਂ ਨਾਲ ਜੋੜ ਲੋ ਤੱਕਿਓ ਨਾ ਔਗਣ ਮੇਰੇ, ਚਰਨਾਂ ਨਾਲ ਜੋੜ ਲੋ ਜੀ ਤੱਕਿਓ ਨਾ ਔਗਣ ਮੇਰੇ।
ਚਰਨਾਂ ਨਾਲ ਜੋੜ ਲੋ ਤੱਕਿਓ ਨਾ ਔਗਣ ਮੇਰੇ, ਚਰਨਾਂ ਨਾਲ ਜੋੜ ਲਿਓ ਤੱਕਿਓ ਨਾ ਔਗਣ ਮੇਰੇ, ਚਰਨਾਂ ਨਾਲ ਜੋੜ ਲੋ ਤੱਕਿਓ ਨਾ ਔਗਣ ਮੇਰੇ, ਚਰਨਾਂ ਨਾਲ ਜੋੜ ਲਿਓ ਤੱਕਿਓ ਨਾ ਔਗਣ ਮੇਰੇ,
ਹਾਂ ਚਰਨਾਂ ਨਾਲ ਜੋੜ ਲੋ ਜੀ ਤੱਕਿਓ ਨਾ ਔਗਣ, ਤੱਕਿਓ ਨਾ ਔਗਣ ਮੇਰੇ, ਤੱਕਿਓ ਨਾ ਔਗਣ ਮੇਰੇ, ਤੱਕਿਓ ਨਾ ਔਗਣ ਮੇਰੇ, ਤੱਕਿਓ ਨਾ ਔਗਣ ਮੇਰੇ,
ਉਹ ਤੱਕਿਓ ਨਾ ਔਗਣ ਮੇਰੇ, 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 ਤੱਕਿਓ ਨਾ ਔਗਣ ਮੇਰੇ।
ਤੱਕਿਓ ਨਾ ਔਗਣ ਮੇਰੇ, ਤੱਕਿਓ ਨਾ। ਆ ਚਰਨਾਂ ਨਾਲ ਜੋੜ ਲੋ ਤੱਕਿਓ ਨਾ ਔਗਣ, ਚਰਨਾਂ ਨਾਲ ਜੋੜ ਲੋ ਜੀ ਤੱਕਿਓ ਨਾ ਔਗਣ ਮੇਰੇ।
ਓ ਚਰਨਾਂ ਨਾਲ ਜੋੜ ਲੋ ਤੱਕਿਓ ਨਾ ਔਗਣ ਮੇਰੇ, ਚਰਨਾਂ ਨਾਲ ਜੋੜ ਲੋ, ਤੱਕਿਓ ਨਾ ਔਗਣ ਮੇਰੇ, ਚਰਨਾਂ ਨਾਲ ਜੋੜ ਲੋ, ਤੱਕਿਓ ਨਾ ਔਗਣ ਮੇਰੇ, ਚਰਨਾਂ ਨਾਲ ਜੋੜ ਲੋ, ਤੱਕਿਓ ਨਾ ਔਗਣ ਮੇਰੇ।
ਆ ਆ ਤੱਕੇ ਹਮੇ ਅਵਗਣ ਭਰੇ ਏਕ ਗੁਣ ਨਾਹੀ, ਔਗਣ ਬਹੁਤੇ ਨੇ, ਗੁਣ ਇੱਕੋ ਹੀ ਅੱਧਾ। ਮਹਾਰਾਜ ਜੀ ਕਹਿਣ ਲੱਗੇ, ਜਦੋਂ ਇਸ ਤਰ੍ਹਾਂ ਮਨੁੱਖ ਨੀਵਾਂ ਹੋ ਕੇ ਸ਼ਰਧਾ ਤੇ ਭਾਵਨਾ ਦੇ ਨਾਲ ਕਹਿ ਦੇ, ਫਿਰ ਗੁਰੂ ਬਖਸ਼ ਲੈਂਦਾ ਹੈ। ਭਾਈ ਲਾਲੇ ਦੇ ਸਿਰ ਵਿੱਚ ਪਾਣੀ ਪੈਂਦਾ ਤੇ ਸਿਰ ਤੇ ਲੋਹੇ ਦੀ ਗਾਗਰ ਕੱਸਦੀ ਹੈ। ਤੇ ਪੁਰਾਣੇ ਸਮੇਂ ਵਿੱਚ ਤੁਸੀਂ ਵੀ, ਤੁਸੀਂ ਤਾਂ ਖੈਰ ਜ਼ਿਆਦਾ ਵੇਖਿਆ ਸਿਆਣੇ ਪੁਰਸ਼ਾਂ ਨੇ, ਮੈਂ ਵੀ ਖੁਦ ਵੇਖਿਆ, ਖੂਹਾਂ ਤੇ ਪਾਣੀ ਭਰਨ ਜਾਂਦੇ ਹੁੰਦੇ। ਸਾਡੇ ਬਜ਼ੁਰਗ ਪਾਣੀ ਦੀ ਜਿਹੜੀ ਜਲ ਦੀ ਸੇਵਾ ਕਰਦੇ ਹੁੰਦੇ। ਮੈਂ ਦੇਖਿਆ ਉਹ ਜਦੋਂ ਖੂਹ ਦੇ ਕੋਲੇ ਨਾ ਥੱਲੇ ਪਾਣੀ ਦੇ ਜਿਹੜਾ ਉਹ ਭਰਨ ਵਾਸਤੇ ਘੜਾ ਧਰਦੇ ਹੁੰਦੇ, ਫਰਸ਼ ਬਣਾਇਆ ਹੁੰਦਾ ਪਹਿਲਾਂ, ਜਿੱਥੇ ਪਾਣੀ ਦਾ ਘੜਾ ਧਰਦੇ ਹੁੰਦੇ ਨਾ, ਉੱਥੇ ਉਸ ਫਰਸ਼ ਦੇ ਵਿੱਚ ਜਿਹੜਾ ਨਾ ਉਹ ਟੋਆ ਪੈ ਜਾਂਦਾ ਹੁੰਦਾ ਸੀ। ਜਦੋਂ ਉੱਥੇ ਘੜਾ ਟਿਕੀ ਜਾਣਾ ਟਿਕੀ ਜਾਣਾ, ਘਸਣਾ ਘੜੇ ਨੇ ਉੱਥੇ ਜਿਹੜਾ ਟੋਆ ਪੈ ਜਾਂਦਾ ਹੁੰਦਾ ਸੀ। ਤੇ ਜਿੱਥੇ ਭਾਈ ਲਾਲੇ ਦੇ ਸਿਰ ਉੱਤੇ ਸੋ ਜਿਹੜੀ ਲੋਹੇ ਦੀ ਗਾਗਰ ਘਸਦੀ ਹੈ ਤੇ ਕੇਸ ਖੋਲੇ ਵੀ ਨਹੀਂ ਭਾਈ ਲਾਲੇ ਨੇ, ਪਾਣੀ ਪਈ ਜਾਣ, ਕਿਉਂਕਿ ਸੇਵਾ ਦੇ ਵਿੱਚ ਹੀ ਜੁਟ ਗਿਆ। ਫਿਰ ਸ਼ੁੱਧ ਬੁੱਧ ਨਹੀਂ ਰਹਿੰਦੀ ਮਨੁੱਖ ਨੂੰ। ਜਦੋਂ ਸੇਵਾ ਤੇ ਸਿਮਰਨ ਦੇ ਵਿੱਚ ਜੁੜ ਜਾਵੇ ਨਾ, ਫਿਰ ਕੀ ਕਹਿੰਦੇ ਨੇ, ਸੁੱਧ ਕੀ ਨਾ ਸੁੱਧ ਰਹੀ, ਬੁੱਧ ਕੀ ਨਾ ਬੁੱਧ, ਮੱਤ ਮੇ ਨਾ ਮੱਤ ਹੈ। ਕਹਿੰਦੇ ਫਿਰ ਮਨੁੱਖ ਦੀ ਬਿਰਤੀ ਇੱਥੇ ਚਲੀ ਜਾਂਦੀ ਹੈ। ਭਾਈ ਲਾਲੇ ਦੀ ਬਿਰਤੀ ਇੱਥੇ ਚਲੀ ਗਈ, ਇਹ ਸਾਰੀਆਂ ਚੀਜ਼ਾਂ ਪਿੱਛੇ ਰਹਿ ਗਈਆਂ। ਖਾਣਾ ਪੀਣਾ ਇਹ ਵੀ ਪਿੱਛੇ ਰਹਿ ਗਿਆ। ਖਾਣਾ ਪੀਣਾ, ਹੱਸਣਾ ਸੌਣਾ ਵਿਸਰ ਗਿਆ ਹੈ ਮਰਨਾ, ਖਸਮ ਵਿਸਾਰ ਖੁਆਰੀ ਕੀਨੀ ਧ੍ਰਿਗ ਜੀਵਨ ਰਹਿ ਨਹੀਂ ਰਹਿਣਾ। ਫਿਰ ਮਹਾਰਾਜ ਜੀ ਕਹਿੰਦੇ ਕਰ ਕੀ ਪ੍ਰਾਣੀ ਏਕੋ ਨਾਮ ਧਿਆਵੋ, ਆਪਣੀ ਪਤ ਸਿਉ ਘਰ ਜਾਵੋ। ਮਹਾਰਾਜ ਜੀ ਕਹਿੰਦੇ ਪ੍ਰਾਣੀ ਤੂੰ ਇੱਕੋ ਇੱਕ ਪ੍ਰਮਾਤਮਾ ਜਿਹਦੀ ਇੱਥੇ ਬਿਰਤੀ ਪਈ, ਉਹ ਜੱਗ ਮੈਂ ਉੱਤਮ ਕਾਢੀ, ਉਹ ਥੋੜੇ ਮਿਲਣਗੇ। ਤੇ ਭਾਈ ਲਾਲੇ ਦੀ ਬਿਰਤੀ ਇੱਥੇ ਪਹੁੰਚ ਗਈ, ਖਾਣਾ ਪਿੱਛੇ ਰਹਿ ਗਿਆ, ਜਿਹੜਾ ਕੱਪੜੇ ਪਹਿਨਣ ਵਾਲੇ ਉਹ ਪਿੱਛੇ ਰਹਿ ਗਏ, ਸਭ ਕੁਝ ਬਿਰਤੀ ਜਿਹੜੀ ਉਹ ਪਿੱਛੇ ਰਹਿ ਗਈ, ਬਸ ਇੱਕੋ ਹੀ ਬਿਰਤੀ ਸੇਵਾ ਦੀ ਰਹਿ ਗਈ ਮਨ ਦੇ ਵਿੱਚ। ਤੇ ਸਿਰ ਤੇ ਪਾਣੀ ਪਈ ਗਿਆ, ਕੱਪੜਾ ਜਿਹੜਾ ਵੀ ਮਿਲ ਜਾਣਾ, ਬਸਤਰ ਮਿਲ ਜਾਣਾ, ਭਾਈ ਲਾਲੇ ਨੇ ਸਿਰ ਤੇ ਬੰਨ੍ਹ ਲੈਣਾ, ਉਹਦੇ ਵਿੱਚ ਪਾਣੀ ਪੈ ਜਾਣਾ, ਗਿੱਲਾ ਹੋਈ ਜਾਣਾ ਭਾਵ। ਤੇ ਲੋਹੇ ਦੀ ਗਾਗਰ ਜਦੋਂ ਇੱਧਰੋਂ ਜਾਂਦਾ ਹੈ ਖਾਲੀ ਉਦੋਂ ਵੀ ਸਿਰ ਤੇ ਹੈ, ਜਦੋਂ ਭਰੀ ਆਉਂਦੀ ਹੈ ਉਦੋਂ ਵੀ ਸਿਰ ਤੇ ਹੈ। ਤੇ ਅੱਜ ਚਾਰ ਮਹੀਨੇ ਲਗਾਤਾਰ ਜਿਹੜੀ ਇਹ ਲੋਹੇ ਦੀ ਗਾਗਰ ਸਿਰ ਤੇ ਕੱਸੀ ਗਈ, ਕਿਉਂਕਿ ਸਰੀਰ ਦੀ ਤਾਂ ਸ਼ੁੱਧ ਰਹੀ ਨਹੀਂ ਨਾ, ਬਿਰਤੀ ਉੱਪਰ ਚਲੀ ਗਈ। ਭਗਤ ਕਬੀਰ ਜੀ ਕਹਿੰਦੇ ਕਿੱਥੇ ਕ ਦਾਸ ਕਬੀਰ ਚੜਿਓ ਗੜ੍ਹ ਉੱਪਰ ਰਾਜ ਲਿਓ ਅਬਨਾਸੀ। ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਅਬਨਾਸੀ ਰਾਜ ਮਿਲ ਜਾਂਦਾ, ਜਿਹੜੇ ਰੱਬ ਦੇ ਫਕੀਰ ਹੁੰਦੇ ਨੇ, ਨਾਮ ਜਪਣ ਵਾਲੇ ਹੁੰਦੇ ਹਨ।
ਇਸ ਕਰਕੇ ਭਾਈ ਲਾਲੇ ਨੂੰ ਹੁਣ ਚਾਰ ਮਹੀਨੇ ਹੋ ਗਏ। ਘਰ ਦੇ ਮਿਲਦੇ ਨੇ, ਮਾਤਾ ਪਿਤਾ ਮਿਲਦੇ ਨੇ, ਉਹ ਲਾਲਿਆ ਤਾਂ ਸਰੀਰ ਦਾ ਕੀ ਬਣਾ ਲਿਆ, ਉਹ ਤੂੰ ਸਾਡਾ ਇੱਕੋ ਹੀ ਪੁੱਤਰ ਸੀ, ਤੂੰ ਤਾਂ ਕਮਲਾ ਹੋ ਗਿਆ। ਲੋਕ ਕਮਲਾ ਵੀ ਕਹਿੰਦੇ ਨੇ, ਕਹਿੰਦੇ ਉਹਨਾਂ ਨੂੰ ਲੋਕ, ਦੁਨੀਆ ਦੇ ਲੋਕ ਇਹ ਵੀ ਕਹਿ ਦਿੰਦੇ ਨੇ, ਕਿਹੜਾ ਜੀ ਲੱਗ ਗਈ ਲਗਨ ਜਿਨ੍ਹਾਂ ਨੂੰ ਤੇਰੀ, ਦੁਨੀਆ ਸਭ ਭੁੱਲ ਜਾਂਦੀ ਐ। ਲੱਗ ਗਈ ਲਗਨ ਜਿਨ੍ਹਾਂ ਨੂੰ ਤੇਰੀ, ਦੁਨੀਆ ਸਭ ਭੁੱਲ ਜਾਂਦੀ ਐ। ਲੱਗ ਗਈ ਲਗਨ ਜਿਨ੍ਹਾਂ ਨੂੰ ਤੇਰੀ,
ਦੁਨੀਆ ਸਭ ਭੁੱਲ ਜਾਂਦੀ ਐ। ਲੱਗ ਗਈ ਲਗਨ ਜਿਨ੍ਹਾਂ ਨੂੰ
ਤੇਰੀ, ਦੁਨੀਆ ਸਭ ਭੁੱਲ ਜਾਂਦੀ ਐ। ਲੱਗ ਗਈ ਲਗਨ ਜਿਨ੍ਹਾਂ ਨੂੰ ਤੇਰੀ,
ਦੁਨੀਆ ਸਭ ਭੁੱਲ ਜਾਂਦੀ ਐ।
ਲੱਗ ਗਈ ਲਗਨ ਜਿਨ੍ਹਾਂ ਨੂੰ ਤੇਰੀ,
ਦੁਨੀਆ ਸਭ ਭੁੱਲ ਜਾਂਦੀ ਐ।
ਲੱਗ ਗਈ ਲਗਨ ਜਿਨ੍ਹਾਂ ਨੂੰ ਤੇਰੀ, ਦੁਨੀਆ ਸਭ ਭੁੱਲ ਜਾਂਦੀ ਐ। ਲੱਗ ਗਈ ਲਗਨ ਜਿਨ੍ਹਾਂ ਨੂੰ ਤੇਰੀ, ਦੁਨੀਆ ਸਭ ਭੁੱਲ ਜਾਂਦੀ ਐ।
ਲੱਗਦੀ ਲਗਨ ਜਿਨ੍ਹਾਂ ਨੂੰ ਤੇਰੀ, ਦੁਨੀਆ ਸਭ ਭੁੱਲ ਜਾਂਦੀ ਐ।
ਲੱਗ ਗਈ ਲਗਨ ਜਿਨ੍ਹਾਂ ਨੂੰ ਤੇਰੀ,
ਦੁਨੀਆ ਸਭ ਭੁੱਲ ਜਾਂਦੀ ਐ।
ਲੱਗ ਗਈ
ਲਗਨ ਜਿਨ੍ਹਾਂ ਨੂੰ ਤੇਰੀ,
ਦੁਨੀਆ ਸਭ ਭੁੱਲ ਜਾਂਦੀ ਐ। ਲੱਗਦੀ ਲਗਨ ਜਿਨ੍ਹਾਂ ਨੂੰ ਤੇਰੀ, ਦੁਨੀਆ ਸਭ ਭੁੱਲ ਜਾਂਦੀ ਐ।
ਮਹਾਰਾਜ ਜੀ ਕਹਿਣ ਲੱਗੇ, ਜਿਨ੍ਹਾਂ ਨੂੰ ਪ੍ਰਮਾਤਮਾ ਦੇ ਨਾਮ ਨਾਮ ਦੀ ਲਗਨ ਲੱਗ ਜਾਵੇ ਨਾ, ਫਿਰ ਉਹ ਰੱਬ ਨੂੰ ਚੇਤੇ ਕਰਦੇ ਹਨ। ਜਦੋਂ ਪ੍ਰਮਾਤਮਾ ਨੂੰ ਚੇਤੇ ਕਰਿਆ, ਰੱਬ ਯਾਦ ਰਿਹਾ, ਫਿਰ ਮਹਾਰਾਜ ਜੀ ਕਹਿੰਦੇ ਜੋ ਜਨ ਤੁਮਰੀ ਭਗਤ ਕਰਨ ਤੇ ਤਿਨ ਕੇ ਕਾਜ ਸਵਾਰਤ। ਜੁੜਿਓ ਸਾਰੇ ਨਾਲ ਸਾਹਿਬ ਦੀ ਬਾਣੀ ਚ ਦਾਸ ਹੁਕਮਨਾਮਾ ਪ੍ਰਸ਼ਾਦ ਮਹਾਰਾਜ ਦੀ ਬਖਸ਼ਿਸ਼ ਕਿਰਪਾ ਦਾ ਸਦਕਾ ਫੇਰ ਰੱਬ ਜੀ ਨੇ ਜਾਣ ਦੀ ਕਿਰਪਾਲਤਾ ਕਰਨੀ। ਰਾਮਕਲੀ ਮਹਲਾ ਤੀਜਾ ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ ਜੀ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਗੁਰ ਕਾ ਪਾਇਆ ਸਹਿਜ ਸਿੱਧੀ, ਮਨ ਵਜੀਆਂ ਵਧਾਈਆਂ।
ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ।
ਸ਼ਬਦ
ਗਾਓ ਹਰੀ ਕੇਰਾ ਮਨ ਜਿਨੀ ਵਸਾਇਆ।
ਕਹੈ ਨਾਨਕ ਆਨੰਦ ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ।
ਏ ਮਨ ਮੇਰਿਆ ਤੂੰ
ਹਰ ਨਾਲ ਰਹੋ ਤੁਮ ਮਨ ਮੇਰੇ, ਦੁਖ ਸਭ ਵਿਸਾਰਨਾ।
ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ।
ਸਭਨਾ ਗੱਲਾਂ ਸਿਮਰਤ ਸੁਆਮੀ, ਸੋ ਕਿਉ ਮਨੋ ਵਿਸਾਰੇ।
ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ।
ਨਾਨਕ ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ,
ਕਰਤਾ ਤੇਰੇ ਸਭ ਕਿਛੈ ਜਿਸ ਦੇ ਸੋ ਪਾਵਈ।
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ।
ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ।
ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਕਨੇਰੇ।
ਕਹੈ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰੇ। ਸੱਚ
ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ।
ਨਾਮ ਮੇਰਾ ਨਾਮ ਆਧਾਰ ਮੇਰਾ ਜਨ ਭੁਖਾਂ ਸਭ ਗਵਾਈ।
ਕਰ ਸ਼ਾਂਤ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਗੁਰ ਵਿਟੋ ਜਿਸ ਦੀਆਂ ਵਡਿਆਈਆਂ।
ਪਿਤਾ ਗੁਰ ਵਿਟੋ ਜਿਸ ਦੀਆਂ ਏ ਵਡਿਆਈਆਂ।
ਕਹੈ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ।
ਸਾਚਾ ਨਾਮ ਮੇਰਾ ਆਧਾਰੋ, ਵਾਜੇ ਪੰਚ ਸ਼ਬਦ ਤਿਲ ਘਰ ਸੁਭਾਗੈ।
ਨਾਮ ਮੇਰਾ ਆਧਾਰ ਵਾਜੇ ਪੰਜ ਸ਼ਬਦ ਚਿਤ ਘਰ ਸੁਭਾਗੈ।
ਕਰਸ ਭਾਗੈ ਸ਼ਬਦ ਵਾਜੇ ਕਲਾ ਜਿਤ ਕਰਤਾਰੀਆ।
ਪੰਜ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ।
ਕੰਟਕ ਮਾਰਿਆ।
ਤੁਧ ਕਰਮ ਪਾਇਆ ਤੁਧ ਜਨ ਕੋ ਸੇ ਨਾਮ ਹਰ ਕੈ ਲਾਗੇ।
ਕਹੈ ਨਾਨਕ ਤੈ ਸੁਖ ਹੋਆ ਤਿਤ ਕਾਰਿਆ ਨਾਦ ਵਾਜੇ।
ਕਹੈ ਨਾਨਕ ਤੈ ਸੁਖ ਨਿਤ ਕਰ ਅਨਾਹਦ ਵਾਜੇ।
ਆਨੰਦ ਸੁਨੋ ਬੜ ਭਾਗੀਓ ਸਗਲ ਮਨੋਰਥ ਪੂਰੇ।
ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਿਸੂਰ।
ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਸੂਰ।
ਦੁਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ।
ਸੰਤ ਸਾਜਨ ਪਏ
ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ।
ਜਾਣੀ।
ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਭਰਪੂਰੇ।
ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ।
ਬਿਨਵੰਤ ਨਾਨਕ ਗੁਰ ਚਰਨ ਲਾਗੇ ਬਾਜੇ ਅਨਹਦ ਤੂਰੇ।
ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।